ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਛਿਆਨਵੇਂ, ਆਓ ਸੁਣਦੇ ਹਾਂ। ਗੁਰਮੁਖ ਬੁੱਢੇ ਕਦੇ ਨਾਹੀ, ਜਿਨ੍ਹਾਂ ਅੰਤਰ ਸੁਰਤ ਗਿਆਨ। ਅੰਗ ਚੌਦਾਂ ਸੌ ਅਠਾਰਾਂ। ਭਾਵ ਜਿਹੜੇ ਮਨੁੱਖ ਗੁਰੂ ਦੇ ਉਪਦੇਸ਼ਾਂ ਦੇ ਆਗਿਆਕਾਰੀ ਹੁੰਦੇ ਹਨ, ਮੰਨਣ ਵਾਲੇ ਹੁੰਦੇ ਹਨ, ਹਮੇਸ਼ਾ ਹੀ ਗੁਰੂ ਦੀ ਸ਼ਰਨ ਵਿੱਚ ਰਹਿੰਦੇ ਹਨ। ਗੁਰੂ ਭਾਵ ਸਤਿਗੁਰੂ, ਸੱਚਾ ਗੁਰੂ ਜੋ ਸੱਚੇ ਈਸ਼ਵਰ ਦਾ ਗਿਆਨ ਦਿੰਦਾ ਹੈ, ਉਸ ਦੇ ਉਪਾਸ਼ਕ ਬਣ ਕੇ ਰਹਿੰਦੇ ਹਨ, ਤਾਂ ਫਿਰ ਉਹਨਾਂ ਦੇ ਅੰਦਰ ਈਸ਼ਵਰ ਪ੍ਰਤੀ ਸੁਰਤ ਤੇ ਗਿਆਨ ਬਣਿਆ ਰਹਿੰਦਾ ਹੈ। ਉਹਨਾਂ ਦੀ ਸੋਚ ਵਿੱਚ, ਵਿਚਾਰ ਵਿੱਚ ਸੱਚ ਹੀ ਸੱਚ ਹੁੰਦਾ ਹੈ। ਸੱਚ ਦਾ ਗਿਆਨ ਹੀ ਉਹਨਾਂ ਦੇ ਭੰਡਾਰ ਵਿੱਚ ਹੁੰਦਾ ਹੈ। ਅਜਿਹਾ ਮਨੁੱਖ ਆਤਮਕ ਤੌਰ ਤੇ ਬੁੱਢਾ ਨਹੀਂ ਹੁੰਦਾ ਤੇ ਨਾ ਹੀ ਸਰੀਰਕ ਤੌਰ ਤੇ ਛੇਤੀ ਬੁੱਢਾ ਹੁੰਦਾ ਹੈ। ਇਹ ਲੰਮੀ ਉਮਰ ਵਾਲੇ ਹੁੰਦੇ ਹਨ। ਆਪਣੀ ਇੱਛਾ ਸ਼ਕਤੀ ਨਾਲ ਸਰੀਰ ਤਿਆਗਦੇ ਹਨ। ਅੱਗੇ ਖੁੱਲ੍ਹ ਕੇ ਵਿਚਾਰ ਕਰਦੇ ਹਾਂ। ਸਿੱਖ ਧਰਮ ਵਿੱਚ ਬੜੇ ਹੀ ਗੁਰਸਿੱਖ ਲੰਮੀਆਂ ਉਮਰਾਂ ਵਾਲੇ, ਪਵਿੱਤਰ ਮਨ ਵਾਲੇ ਸਨ, ਕਿਉਂਕਿ ਉਹ ਸਾਰੇ ਹੀ ਗੁਰੂ ਸਾਹਿਬਾਨਾਂ ਨਾਲ ਜੁੜੇ ਰਹਿੰਦੇ ਸਨ। ਉਹਨਾਂ ਦੀ ਆਗਿਆ ਦੀ ਪਾਲਣਾ ਕਰਦੇ ਰਹਿੰਦੇ ਸਨ। ਉਹਨਾਂ ਦੇ ਹੁਕਮ ਅਨੁਸਾਰ ਹੀ ਜੀਵਨ ਚਲਾਉਂਦੇ ਸਨ। ਈਸ਼ਵਰ ਦੇ ਸੱਚੇ ਗੁਣਾਂ ਮੁਤਾਬਕ ਹੀ ਉਹ ਆਪਣਾ ਜੀਵਨ ਚਲਾਉਂਦੇ ਸਨ। ਝੂਠ, ਬੇਈਮਾਨੀ ਤਾਂ ਉਹਨਾਂ ਦੇ ਨੇੜੇ ਹੀ ਨਹੀਂ ਸੀ ਲੰਘਦੀ। ਅਜਿਹੇ ਮਨੁੱਖਾਂ ਦੇ ਚਿਹਰੇ ਭਖਦੇ ਤੇ ਨੂਰਾਨੀ ਹੁੰਦੇ ਸਨ। ਪਹਿਲੇ ਅਸੀਂ ਭਾਈ ਮਰਦਾਨਾ ਜੀ ਤੋਂ ਸ਼ੁਰੂ ਕਰਦੇ ਹਾਂ। ਗੁਰੂ ਨਾਨਕ ਸਾਹਿਬ ਜੀ ਨਾਲ ਰਹਿ ਰਹਿ ਕੇ ਉਹਨਾਂ ਨੂੰ ਸੱਚ ਦਾ ਗਿਆਨ ਹੋ ਗਿਆ ਸੀ। ਜਦੋਂ ਉਹਨਾਂ ਦਾ ਅੰਤਲਾ ਸਮਾਂ ਆਇਆ ਤਾਂ ਉਹਨਾਂ ਨੇ ਖੁਦ ਗੁਰੂ ਨਾਨਕ ਸਾਹਿਬ ਜੀ ਨੂੰ ਦੱਸਿਆ, ਮੇਰਾ ਸਮਾਂ ਆ ਗਿਆ ਹੈ, ਮੈਂ ਸਰੀਰ ਤਿਆਗਣਾ ਹੈ। ਤਾਂ ਬਾਬਾ ਨਾਨਕ ਨੇ ਪੁੱਛਿਆ ਸੀ ਕਿ ਦੱਸ, ਤੈਨੂੰ ਦਫਨਾਈਏ, ਸੰਸਕਾਰ ਕਰੀਏ ਜਾਂ ਜਲ ਪ੍ਰਵਾਹ ਕਰੀਏ? ਤਾਂ ਮਰਦਾਨਾ ਜੀ ਨੇ ਕਿਹਾ, ਮੇਰੀਆਂ ਇੱਛਾਵਾਂ ਤਾਂ ਕਦੋਂ ਦੀਆਂ ਹੀ ਖਤਮ ਹੋ ਗਈਆਂ। ਪਾਰਸ ਨਾਲ ਰਹਿ ਕੇ ਮੇਰਾ ਤਨ ਮਨ ਸਭ ਸ਼ਾਂਤ ਹੋ ਗਿਆ ਹੈ। ਜਿਵੇਂ ਬਾਬਾ ਤੇਰੀ ਮਰਜ਼ੀ, ਉੱਦਾਂ ਹੀ ਕਰ ਦੇਈਂ।
ਗੁਰੂ ਅਮਰਦਾਸ ਜੀ ਸੱਚੇ ਗੁਰੂ ਦੀ ਭਾਲ ਵਿੱਚ ਬਾਹਠ ਸਾਲ ਦੀ ਉਮਰ ਵਿੱਚ ਗੁਰੂ ਅੰਗਦ ਸਾਹਿਬ ਜੀ ਪਾਸ ਆਏ। ਬਾਰਾਂ ਸਾਲ ਦੀ ਸੇਵਾ ਤੇ ਸਿਮਰਨ ਕਰਨ ਨਾਲ ਮਨ ਨੂੰ ਆਮ ਮਨੁੱਖੀ ਅਵਸਥਾ ਚੋਂ ਕੱਢ ਕੇ ਗੁਰੂ ਵਰਗੀ ਪਵਿੱਤਰ ਅਵਸਥਾ ਵਿੱਚ ਕਰ ਲਿਆ ਤੇ ਗੁਰੂ ਅੰਗਦ ਸਾਹਿਬ ਜੀ ਨੇ ਚੁਹੱਤਰ ਸਾਲ ਦੀ ਉਮਰ ਵਿੱਚ ਉਹਨਾਂ ਨੂੰ ਗੁਰਗੱਦੀ ਦਿੱਤੀ। ਇੱਕੀ ਸਾਲ ਉਹਨਾਂ ਨੇ ਸਿੱਖੀ ਦੀ ਸੱਚ ਦੀ ਸੇਵਾ ਕੀਤੀ। ਉਹਨਾਂ ਦਾ ਚਿਹਰਾ ਨੂਰਾਨੀ ਸੀ, ਨਿਰਾ ਹੀ ਨੂਰ ਚਮਕਦਾ ਸੀ। ਅਕਾਲ ਪੁਰਖ ਦੇ ਚਰਨਾਂ ਨਾਲ ਜੁੜ ਕੇ ਸਮਾਜ ਸੁਧਾਰ ਕੀਤੇ ਆਪਣੀ ਇੱਛਾ ਮੁਤਾਬਕ। ਹਰ ਤਰ੍ਹਾਂ ਨਾਲ ਤਨ ਮਨ ਕਰਕੇ ਤੰਦਰੁਸਤ ਸਨ, ਪਵਿੱਤਰ ਅਵਸਥਾ ਵਿੱਚ ਸਨ। ਪਚਾਨਵੇਂ ਸਾਲ ਦੀ ਉਮਰ ਵਿੱਚ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਸੌਂਪ ਕੇ ਉਸੇ ਦਿਨ ਹੀ ਆਪਣੀ ਮਰਜ਼ੀ ਨਾਲ ਆਪਣਾ ਸਰੀਰ ਤਿਆਗ ਦਿੱਤਾ ਸੀ। ਭਾਈ ਬਿਧੀ ਚੰਦ ਛੇਵੇਂ ਪਾਤਸ਼ਾਹ ਦੇ ਸਮੇਂ ਮਹਾਨ ਗੁਰਸਿੱਖ ਸਨ। ਉਹਨਾਂ ਨੇ ਵੀ ਆਪਣਾ ਸਰੀਰ ਆਪਣੇ ਮਿੱਤਰ ਨੂੰ ਦਿੱਤੇ ਹੋਏ ਵਾਅਦੇ ਮੁਤਾਬਕ ਉਸ ਦੀ ਮੌਤ ਦੇ ਉੱਤੇ ਨਾਲ ਹੀ ਤਿਆਗ ਕਰ ਦਿੱਤਾ ਸੀ। ਪਵਿੱਤਰ ਮਨੁੱਖਾਂ ਨੂੰ ਨਾ ਤਾਂ ਕੋਈ ਦੁਨੀਆ ਨਾਲ, ਦੁਨੀਆ ਦੇ ਧੰਦਿਆਂ ਨਾਲ, ਨਾ ਹੀ ਆਪਣੇ ਸਰੀਰ ਨਾਲ, ਨਾ ਹੀ ਔਲਾਦਾਂ ਨਾਲ ਮੋਹ ਹੁੰਦਾ ਹੈ। ਉਹ ਆਪਣੇ ਫਰਜ਼ਾਂ ਦੀ ਪਾਲਣਾ ਕਰਦੇ ਰਹਿੰਦੇ ਹਨ। ਉਹਨਾਂ ਦਾ ਤਨ ਮਨ ਹਰ ਵੇਲੇ ਈਸ਼ਵਰ ਨਾਲ ਜੁੜਿਆ ਰਹਿੰਦਾ ਹੈ। ਗੁਰੂ ਤੇਗ ਬਹਾਦਰ ਜੀ ਦੇ ਸਮੇਂ ਉਹਨਾਂ ਨਾਲ ਤਿੰਨ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦਿੱਲੀ ਗਏ। ਇਤਨੀ ਉੱਚੀ ਅਵਸਥਾ ਵਾਲੇ ਸਨ। ਆਪਣੇ ਜ਼ਾਲਮ ਦੇ ਹੱਥੋਂ ਜ਼ੁਲਮ ਸਹਿਜੇ ਹੀ ਸਹਿ ਲਿਆ ਸੀ। ਸੀ ਨਹੀਂ ਕੀਤੀ, ਭਾਣੇ ਵਿੱਚ ਰਹੇ। ਤਿੰਨੋਂ ਗੁਰਸਿੱਖ ਪੂਰੇ ਕਰਨੀ ਵਾਲੇ ਸਨ। ਭਾਈ ਮਨੀ ਸਿੰਘ ਜੀ ਨੇ ਬੰਦ-ਬੰਦ ਕਟਵਾਏ, ਸੀ ਤੱਕ ਨਹੀਂ ਕੀਤੀ, ਪਾਠ ਕਰਦੇ ਰਹੇ ਤੇ ਸਰੀਰ ਤਿਆਗ ਦਿੱਤਾ। ਕਿਤਨੀਆਂ ਉੱਚੀਆਂ ਅਵਸਥਾ ਵਾਲੇ ਗੁਰਸਿੱਖ ਹੋਏ ਸਨ। ਭਾਈ ਤਾਰੂ ਸਿੰਘ ਜੀ ਬਾਈ ਦਿਨ ਖੋਪੜੀ ਲੱਥੀ ਹੋਈ ਵਿੱਚ ਜ਼ਿੰਦਾ ਰਹੇ। ਬਾਈ ਦਿਨ ਬਾਅਦ ਮਿਸ਼ਨ ਪੂਰਾ ਹੋ ਗਿਆ, ਆਪਣਾ ਸਰੀਰ ਗੁਰੂ ਦੀ ਯਾਦ ਵਿੱਚ ਤਿਆਗ ਦਿੱਤਾ। ਕੋਈ ਵੀ ਗੁਰਸਿੱਖ ਨੇ ਕਦੇ ਕੋਈ ਕਰਾਮਾਤ ਨਹੀਂ ਕੀਤੀ, ਸਭ ਭਾਣੇ ਵਿੱਚ ਰਹਿੰਦੇ ਸਨ। ਇਹ ਸਾਰੀਆਂ ਬਰਕਤਾਂ ਗੁਰੂ ਦੇ ਉਪਦੇਸ਼ਾਂ ਤੇ ਚੱਲਣ ਨਾਲ ਹੁੰਦੀਆਂ ਸਨ। ਦਸਮ ਪਿਤਾ ਜੀ ਦੇ ਸਮੇਂ ਬਹੁਤ ਸਿੱਖਾਂ ਨੇ ਆਪਣੀਆਂ ਸ਼ਹੀਦੀਆਂ ਹੱਸ-ਹੱਸ ਕੇ ਚੜ੍ਹਦੀ ਕਲਾ ਵਿੱਚ ਦਿੱਤੀਆਂ।
ਇਹ ਗੁਰਮੁਖ ਸਿੱਖ ਸਨ, ਗੁਰੂ ਦੇ ਹੁਕਮ ਵਿੱਚ ਚੱਲਣ ਵਾਲੇ, ਉਸੇ ਤਰ੍ਹਾਂ ਦੀ ਰਹਿਣੀ ਬਹਿਣੀ ਵਿੱਚ ਜਿਉਂਦੇ ਸਨ। ਬਾਬਾ ਬੁੱਢਾ ਜੀ ਬਾਰਾਂ ਸਾਲ ਦੀ ਉਮਰ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਸੰਪਰਕ ਵਿੱਚ ਆਏ ਸਨ ਤੇ ਉਹਨਾਂ ਨਾਲ ਜੁੜ ਕੇ ਰਹਿ ਗਏ। ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਪੰਜ ਗੁਰੂਆਂ ਨੂੰ ਗੁਰਗੱਦੀ ਸਮੇਂ ਤਿਲਕ ਵੀ ਲਗਾਏ। ਗੁਰੂ ਉਪਦੇਸ਼ ਨੂੰ ਸਿਰ ਮੱਥੇ ਤੇ ਮੰਨਦੇ ਰਹੇ। ਆਪਣਾ ਤਨ ਮਨ ਪਵਿੱਤਰ ਕਰ ਲਿਆ। ਗੁਰਮੁਖਾਂ ਵਾਲਾ ਜੀਵਨ ਜੀਵਿਆ। ਇੱਕ ਸੌ ਪੱਚੀ ਸਾਲ ਦੀ ਉਮਰ ਵਿੱਚ ਚੰਗੀ ਭਲੀ ਸਿਹਤ ਹੁੰਦਿਆਂ ਵੀ ਉਹਨਾਂ ਨੇ ਆਪਣਾ ਸਰੀਰ ਛੱਡਣ ਦਾ ਮਨ ਬਣਾ ਲਿਆ। ਪੁੱਤਰ ਨੂੰ ਭੇਜਿਆ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੇਨਤੀ ਕਰੇ ਕਿ ਮੇਰੇ ਕੋਲ ਆਉਣ, ਮੈਂ ਉਹਨਾਂ ਦੀ ਗੋਦੀ ਵਿੱਚ ਸਿਰ ਰੱਖ ਕੇ ਸਰੀਰ ਛੱਡਣਾ ਹੈ। ਅੰਤ ਸਮੇਂ ਤੱਕ ਇਹ ਸਾਰੇ ਗੁਰਸਿੱਖ ਸੁਰਤ ਵਿੱਚ, ਗਿਆਨ ਵਿੱਚ ਸਿਖਰ ਅਵਸਥਾ ਤੇ ਰਹੇ। ਭਗਤ ਕਬੀਰ ਜੀ ਵੀ ਇੱਕ ਸੌ ਤੇਈ ਸਾਲ ਦੇ ਹੋਏ, ਉਹਨਾਂ ਨੇ ਵੀ ਸਰੀਰ ਮਰਜ਼ੀ ਨਾਲ ਛੱਡਿਆ। ਸ਼੍ਰੀ ਕ੍ਰਿਸ਼ਨ ਜੀ ਨੇ ਵੀ ਇੱਕ ਸੌ ਪੱਚੀ ਸਾਲ ਦੇ ਹੋ ਕੇ ਸਰੀਰ ਤਿਆਗਿਆ ਸੀ। ਉਹ ਵੀ ਈਸ਼ਵਰ ਦੇ ਹੁਕਮ ਵਿੱਚ ਸਨ। ਗੁਰੂ ਪਿਆਰਿਓ, ਅਸੀਂ ਵੀ ਕੋਸ਼ਿਸ਼ ਕਰੀਏ ਆਪਣੇ ਗੁਰੂ ਗ੍ਰੰਥ ਸਾਹਿਬ ਜੀ, ਜੋ ਗੁਰੂ ਸਾਹਿਬਾਨਾਂ ਦੀ ਜੋਤ ਹਨ, ਗਿਆਨ ਦਾ ਭੰਡਾਰ ਹਨ, ਨੂੰ ਪੜ੍ਹੀਏ, ਸੁਣੀਏ, ਵਿਚਾਰੀਏ ਤੇ ਅਮਲ ਕਰੀਏ। ਗੁਰੂ ਜੀ ਦੇ ਦੱਸੇ ਹੋਏ ਮਾਰਗਾਂ ਤੇ ਚੱਲੀਏ, ਗੁਰਮੁਖ ਬਣੀਏ, ਸੱਚੇ ਕਰਮ ਕਰੀਏ, ਸੱਚੀ ਕਮਾਈ ਕਰੀਏ, ਪਰਾਇਆ ਹੱਕ ਨਾ ਖਾਈਏ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਗੁਣ ਬਣਾ ਕੇ ਚੱਲੀਏ, ਔਗੁਣ ਨਾ ਬਣਨ ਦੇਈਏ, ਸਿਮਰਨ ਕਰੀਏ, ਬਾਣੀ ਨੂੰ ਵਿਚਾਰੀਏ ਤੇ ਗੁਰੂ ਸੇਵਾ ਤੇ ਸਮਾਜ ਸੇਵਾ ਵੀ ਕਰਦੇ ਰਹੀਏ, ਆਪਣਾ ਦਸਵੰਧ ਵੀ ਕੱਢਦੇ ਰਹੀਏ, ਤਾਂ ਸਾਡੀ ਸੁਰਤ ਤੇ ਗਿਆਨ ਪਵਿੱਤਰ ਹੋ ਜਾਣਗੇ ਤੇ ਸਾਰੇ ਸੁੱਖ ਭੋਗਦੇ ਹੋਏ ਅਸੀਂ ਵੀ ਆਪਣੀ ਮਰਜ਼ੀ ਨਾਲ ਆਪਣਾ ਸਰੀਰ ਤਿਆਗ ਸਕਾਂਗੇ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।